ਸਾਰਾ ਇਹਦਾ ਹੀ ਅੱਛਾ ਜੀ 1 ਮਿੰਟ ਕਿਉਂ ਦਿੱਤੇ ਨੇ ਤੁਸੀਂ ਪੈਸੇ ਇਹਨੂੰ ਮਮਾ ਜੀ ਕੋਈ ਨਹੀਂ ਮੈਨੂੰ ਉਹਦੇ ਕਰਕੇ ਕਿਉਂ ਕਾਹਦੇ ਕਰਕੇ ਵੀ ਅਪਾਰਿਜ ਨੇਬਸਾਰੇ ਕੰਮ ਤੁਸੀਂ ਕਹ ਜਾਣਦੇ ਆ ਦੀ ਜੇਬ ਚ ਕਿੰਨੇ ਪੈਸੇ ਨੇ ਇਸ ਟਾਈਮ ਫਿਰ ਤੁਸੀਂ ਇਹ ਕਿਉਂ ਬੜਾਵਾ ਦੇ ਰਹੇ ਹੋ ਕਿੱਥੇ ਦਾ ਪਤਾ ਨਹੀਂ ਤੁਹਾਡਾ ਰਿਸ਼ਤੇਦਾਰ ਕੋਈ ਆਂਢੀ ਗੁਆਂਢੀ ਗਰੀਬ ਨਹੀਂ ਹੈਗਾ ਕੋਈ ਗਰੀਬ ਨਹੀਂ ਤੁਹਾਡੇ ਉਹ ਤੇ ਮੈਂ ਤਾਂ ਖੁਦ ਗਰੀਬ ਹਾਂ ਆਪਣੇ ਕਿਸੇ ਰਿਸ਼ਤੇਦਾਰ ਦੀ ਮਦਦ ਕਰ ਲੋ ਗਵਾਂਟੀ ਦੀ ਕਰ ਲੋ ਜਿਹਨੂੰ ਜਾਣਦੇ ਹੋ ਤੁਸੀਂ ਇਹਦੀ ਜੇਬ ਹੁਣ ਥੋੜੇ ਦਾ ਮੈਂ ਢੇਰ ਲਾ ਦਿੰਨੇ ਆਂ ਔਰ ਇਹ ਦੇਖ ਲਿਓ ਕੀ ਨਾਮ ਆ ਤੇਰਾ ਮੇਰਾ ਹਾਂ ਰਾਕੇਸ਼ ਕਿੱਥੋਂ ਆਇਆ ਮੈਂ ਅੰਮ੍ਰਿਤਸਰ ਸੇ ਪਿੱਛੋਂ ਕਿੱਥੇ ਦਾ ਰਹਿਣ ਵਾਲਾ ਕਿਹੜੀ ਸਟੇਟ ਦਾ ਰਹਿਣ ਵਾਲਾ ਹਾਂਜੀ ਯੂਪੀ ਦਾ ਕਿ ਬਿਹਾਰ ਦਾ ਯੂਪੀ ਦਾ ਆਪਣੇ ਪੰਜਾਬ 'ਚ ਗਰੀਬ ਨਹੀਂ ਆਂਗੇ ਦੱਸੋ ਨਹੀਂ ਯੂਪੀ ਦਾ ਕੌਣ ਲੈ ਕੇ ਆਇਆ ਇੱਥੇ ਤੈਨੂੰ ਮੇਰਾ ਕੋਈ ਨਹੀਂ ਹਾਂ ਕੋਈ ਨਹੀਂ ਕਿ ਠੇਕੇਦਾਰ ਕੌਣ ਹੈ ਤੇਰਾ ਮੇਰਾ ਕੋਈ ਠੇਕੇਦਾਰ ਨਹੀਂ ਬਾਬਾ ਠੇਕੇਦਾਰ ਤੇਰਾ ਦੱਸ ਜਿਹੜੀ ਉੱਠ ਖੜਾ ਹੋ ਜਾ ਉੱਟ ਕੇ ਚਲੋ ਵੀਰਾ ਠੀਕ ਹੈ ਮੈਂ ਤਾਂ ਨਹੀਂ ਭਣਿਆ ਨਾ ਕਰਿਆ ਕਰੋ ਇਹ ਮਾਹੌਲ ਖਰਾਬ ਕਰਦੇ ਨੇ ਆਪਣੇ ਪੰਜਾਬ ਦਾ ਆਪਣੇ ਗੁਰੂ ਘਰਾਂ ਦੇ ਇਹਨਾਂ ਨੇ ਮਾਹੌਲ ਖਰਾਬ ਕੀਤਾ ਵੇ ਆਪਣੇ ਕਿਹੜੇ ਗੁਰੂ ਸਾਹਿਬ ਨੇ ਕਿਹਾ ਭੀਖ ਮੰਗਣ ਲਈ ਸਸ ਇਧਰ ਹੁਣ ਸਿੱਧਾ ਹੋ ਗਿਆ ਨਾ ਤੂੰ ਸਿੱਧਾ ਤਾਂ ਹੋ ਗਿਆ ਨਾ ਆਹ ਦੇਖ ਲੋ ਸਿੱਧਾ ਤਾਂ ਹੋ ਗਿਆ ਹੈ ਫਿਰ ਭੀਖ ਕਿਉਂ ਮੰਗ ਰਿਹਾ ਤੂੰ ਜੇ ਨਹੀਂ ਕਰ ਸਕਦਾ ਕੰਮ ਦੱਸ ਦੇ ਤੈਨੂੰ ਅਸੀਂ ਆਸ਼ਰਮ ਚ ਭੇਜ ਦਿੰਨੇ ਆ ਉੱਤੇ ਤੈਨੂੰ ਰੋਟੀ ਖਾਣਾ ਪੀਣਾ ਮਿਲ ਜੂਗਾ ਹੁਣ ਤੁਸੀਂ ਪੰਜਾਬ ਦੇ ਸਿਰ ਤਾਂ ਪਾਏਗੇ ਤੁਸੀਂ ਹਨਾ ਪੰਜਾਬੀਆਂ ਦੇ ਗਾਲ ਤਾਂ ਤੁਸੀਂ ਪਾਏਗੇ ਪਰ ਤੁਹਾਨੂੰ ਹੋਰ ਚੰਗੀ ਤਰ੍ਹਾਂ ਹੀ ਅਸੀਂ ਸੰਭਾਲ ਲੈਣੇ ਆਏ ਕਿ ਮੈਂ ਜਾਣਾ ਹੀ ਨਹੀਂ ਦੰਦੇ ਅਸੀਂ ਇਹ ਭਲੇਖਾ ਆਸ਼ਰਮ ਚ ਭੇਜ ਦਿੰਦੇ ਉੱਤੇ ਤੈਨੂੰ ਰਹਿਣਾ ਖਾਣਾ ਪੀਣਾ ਫ੍ਰੀ ਹੋ ਤੇਰੇ ਪਰਵਾਹ ਨਾਲ ਚਲ ਜਾਊਗਾ ਮਹਾਰਾਜ ਕਿਉਂ ਚਲ ਜਾਏਗਾ ਹਮ ਤੁਹਾਡੀ ਨਾ ਨਾ ਹਮ ਤੁਹਾਡੀ ਮਦਦ ਕਰਨੇ ਲਈ ਆਏ ਹਾਂ ਤਾਂ ਮੈਂ ਚਲ ਜਾਊਗਾ 50000 ਰੁਪਏ ਕੁਝ ਨਹੀਂ ਭੱਟੇ ਪਤਾ ਆਹ ਗੱਲ ਬਾਤ ਤੇ ਰੱਖਿਆ ਯਾ ਮਰਚ ਪੇੜ ਉਹਦੇ ਤੇ ਬੰਦਾ ਦੇ ਗਿਆ ਤਾਂ ਬੰਦਾ ਦੇ ਗਿਆ ਸੀ ਤੈਨੂੰ ਵੱਡੇ ਚੌਣੇ ਮੋੜ ਨੂੰ ਕਿ ਤੇਰੇ ਕੱਲ ਦੇ ਕਿੱਥੇ ਨੇ ਪੈਸੇ ਮੈਂ ਕੱਲ ਲੈਣਾ ਕੋਈ ਨਹੀਂ ਯਾਰ ਪਰਸੋਂ ਦਾ ਕਿੱਥੇ ਆ ਮੈਂ ਕਹੀ ਨਹੀਂ ਮੈਂ ਆਈ ਨਹੀਂ ਪੁੱਛੋ ਕਿਸੇ ਕੋਈ ਵੀ ਪੁਰੇ ਇਸ ਮੇਂ ਓਰੇ ਨਹੀਂ ਆਇਆ ਫਤੇਗਰ ਸਾਹਿਬ ਚਮਕੌਰ ਸਾਹਿਬ ਕਿਤੇ ਦਾ ਮੰਗਿਆ ਹੋਣਾ ਨਾ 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 ਪੀ ਕਾਜੇ ਸ਼ੁਰੂ ਕੀਤੀ ਆ ਨਹੀਂ ਇਹੀ ਉਧਰ ਆ ਅੱਜ ਪਹਿਲਾ ਦਿਨ ਆ ਨਾਰੀਅਲ ਤਾਂ ਤੋੜਿਆ ਨਹੀਂ ਕਿਤੇ ਨਾਰੀਅਲ ਕਿਤੇ ਆਪਾਂ ਨਿਆ ਨਹੀਂ ਪਹਿਲਾਂ ਕੰਮ ਸ਼ੁਰੂ ਕਰਨ ਤੋਂ ਪਹਿਲਾਂ ਕਿੰਨੇ ਪਹਿਲਾਂ ਮਹੂਰਤ ਨਹੀਂ ਕੀਤਾ ਨਾਰੀਅਲ ਤੋੜ ਕੇ ਅੱਜ ਫਿਰ ਨਵਾਂ ਕੰਮ ਸ਼ੁਰੂ ਕੀਤਾ ਤਾਂ ਆ ਜਾ ਆ ਜਾ ਆ ਜਾ ਚੱਲ ਆ ਜਾ ਆਪਣੇ ਹੱਥੇ ਚ ਫੜ ਕੇ ਪਾ ਦੇ ਅਜ ਮੱਥਾ ਟੇਕ ਉਧਰ ਗੁਰੂ ਸਾਹਿਬ ਨੂੰ ਕਹੇ ਅੱਜ ਤੋਂ ਬਾਅਦ ਤੇਰੀ ਸੰਗਤ ਨੂੰ ਤੰਗ ਨਹੀਂ ਕਰਦਾ ਗਿਆ ਮੈਂ ਫੀਮੀ ਆਈ 100 ਰੁਪਏ ਰੱਖ ਕੇ 200 ਦਾ ਨੋਟ ਚੱਕ ਕੇ 200 ਰੁਪਏ ਉਹ ਤੇ ਦੇਖ ਲਿਆ ਦੇਖ ਲੋ ਐ ਤੇਰੇ ਤੇ ਕਾਰਵਾਈ ਕਰਨ ਦੇ ਸਾਡੇ ਕੋਲ 10 ਰਸਤੇ ਨੇ ਠੀਕ ਆ ਪਰ ਤੈਨੂੰ ਛੱਡਣ ਦਾ ਸਾਡੇ ਕੋਲ ਇੱਕੋ ਰਸਤਾ ਵੀ ਸਾਡੇ ਸਿੱਧੀ ਦਿਹਾੜੇ ਨੇ ਤੈਨੂੰ ਹੁਣ ਬਕਸ ਰਹੇ ਆ ਜਿਉਂ ਨ ਦਵਾਰੇ ਦੇਖ ਗਿਆ ਫਿਰ ਅਸੀਂ ਜਾਣੀਆ ਸਾਡਾ ਕੰਮ ਜਾਣੇ ਫਿਰ ਤੋਂ ਮਿੰਤਾ ਵੀ ਕਰੇਗਾ ਰੋਵੇਂਗਾ ਵੀ ਤੂੰ ਨੱਕ ਵੀ ਰਗੜੇਗਾ ਪੈਰ ਵੀ ਫੜੇਗਾ ਪਰ ਫਿਰ ਅਸੀਂ ਛੱਡਣਾ ਨਹੀਂ ਜੈ ਭਗਵਾਨ ਦੀ ਸ਼ਤਾ ਆਹੋ ਗਰੀਚ ਗਰਮ ਗਰਮ ਬਗਾਮਾ ਦੀ ਤਸਵੀਰ ਵਰਦੇ ਜਦੋਂ ਬਾਹਰੋਂ ਉਹ ਬਹੁਤ ਸੌਦਾ ਕਰੀ ਖਰੀਦ ਕੇ ਮਾਤਾ ਜੀ ਇੱਕ ਮਿੰਟ ਕਿਉਂ ਦਿੱਤੇ ਨੇ ਤੁਸੀਂ ਪੈਸੇ ਇਹਨੂੰ ਮੱਬਾ ਜੀ ਕੋਈ ਨਹੀਂ ਮੈਨੂੰ ਉਹਦੇ ਕਰਕੇ ਕਿਉਂ ਕਾਦੇ ਕਰਕੇ ਦੀ ਆ ਪਾਰ ਹੀ ਜਨੇਬ ਸਾਰੇ ਕੰਮ ਤੁਸੀਂ ਜਾਣਦੇ ਆ ਦੀ ਜੇਬ ਚ ਕਿੰਨੇ ਪੈਸੇ ਨੇ ਇਸ ਟਾਈਮ ਫਿਰ ਤੁਸੀਂ ਇਹ ਕਿਉਂ ਬढ़ावा ਦੇ ਰਹੇ ਹੋ ਕਿੱਥੇ ਦਾ ਪਤਾ ਨਹੀਂ ਕੋਈ ਤੁਹਾਡਾ ਰਿਸ਼ਤੇਦਾਰ ਕੋਈ ਆਂਡੀ ਗਮਾਡੀ ਗਰੀਬ ਨਹੀਂ ਹੈਗਾ ਕੋਈ ਗਰੀਬ ਨਹੀਂ ਤੁਹਾਡੇ ਉੱਤੇ ਮੈਂ ਤਾਂ ਖੁਦ ਗਰੀਬ ਹਾਂ ਜੀ ਪੈਣੀ ਫੜ ਲਓ ਪੈਸੇ ਬੇਨਤੀ ਆ ਨਾਮ ਹੌਲ ਖਰਾਬ ਕਰੀਏ ਆਪਾਂ हां ਵੀ ਕੀ ਨਾਮ ਆ ਤੇਰਾ ਨਹੀਂ ਤੁਸੀਂ ਆਹ ਕੀਰਤਪੁਰਸਾ ਵਾਲਾ ਹੋ ਹੀ ਨਹੀਂ ਗੇ ਹਾਂਜੀ ਕੀਰਤਪੁਰਸਾ ਵਾਲਾ ਪੈਣੀ ਜੋ ਗਲਤ ਕਰੂਗਾ ਉਹਦੀ ਪਾਵਾਂਗੇ ਅਸੀਂ ਆ ਤੁਸੀਂ ਬਸ ਅੱਗੇ ਤੋਂ ਮੈਂ ਕਹਿੰਦਾ ਵੀ ਅੱਗੇ ਤੋਂ ਮੈਂ ਨਹੀਂ ਦੰਦੀ ਆਪਣੇ ਕਿਸੇ ਰਿਸ਼ਤੇਦਾਰ ਦੀ ਮਦਦ ਕਰ ਲੋ ਗਵਾਰੰਟੀ ਦੀ ਕਰ ਲੋ ਜਿਹਨੂੰ ਜਾਣਦੇ ਹੋ ਤੁਸੀਂ ਇਹਦੀ ਜੇ ਉਹ ਹੁਣ ਤੁਹਾਡੇ ਦਾ ਮੈਂ ਢੇਰ ਲਾ ਦਿੰਨੇ ਆ ਔਰ ਇਹ ਦੇਖ ਲਿਓ ਵੀ ਹੁਣ ਮੈਨੂੰ ਤਾਂ ਪਤਾ ਨਹੀਂ ਕਿ ਕਿਦਾਂ ਹੋਵੇ ਕੀ ਨਾਮ ਆ ਤੇਰਾ ਮੇਰਾ ਹਾਂ ਰਾਕੇਸ਼ ਕਿੱਥੋਂ ਆਇਆ ਮੈਂ ਅੰਮ੍ਰਿਤਸਰ ਸੇ ਪਿੱਛੋਂ ਕਿੱਥੇ ਦਾ ਰਹਿਣ ਵਾਲਾ ਕਿਹੜੀ ਸਟੇਟ ਦਾ ਰਹਿਣ ਵਾਲਾ ਹਾਂਜੀ ਯੂਪੀ ਦਾ ਕਾ ਬਿਹਾਰ ਦਾ ਯੂਪੀ ਦਾ ਯੂਪੀ ਦਾ ਇਹ ਆਪਣੇ ਪੰਜਾਬ ਚ ਗਰੀਬ ਨਹੀਂ ਆਗੇ ਦੱਸੋ ਨਹੀਂ ਯੂਪੀ ਦਾ ਕੌਣ ਲੈ ਕੇ ਆਇਆ ਇੱਥੇ ਤੈਨੂੰ ਮੇਰਾ ਕੋਈ ਨਹੀਂ ਹੈ ਕੋਈ ਨਹੀਂ ਕਿ ਠੇਕੇਦਾਰ ਕੌਣਾ ਤੇਰਾ ਮੇਰਾ ਕੋਈ ਠੇਕੇਦਾਰ ਨਹੀਂ ਬਾਬਾ ਠੇਕੇਦਾਰ ਤੇਰਾ ਦੱਸ ਜੇ ਦੀ ਬਾਬਾ ਜੀ ਕਿਸੇ ਕੀ ਕਿਸਮ ਖਲਵਾ ਲੋ ਮੇਰਾ ਕੋਈ ਠੇਕੇਦਾਰ ਪਰਿਵਾਰ ਚ ਕੌਣ ਕੌਣ ਇੱਧਰ ਆ ਜਾ ਸਾਈਡ ਤੇ ਨੂੰ ਆ ਜਾ ਸਾਈਡ ਤੇ ਨੂੰ ਉੱਠ ਖੜਾ ਹੋ ਜਾ ਉੱਟ ਕੇ ਚਲੋ ਵੀਰੇ ਠੀਕ ਹੈ ਮੈਂ ਤਾਂ ਨਹੀਂ ਪੜਿਆ ਨਾ ਕਰਿਆ ਕਰੋ ਇਹ ਮਾਹੌਲ ਖਰਾਬ ਕਰਦੇ ਨੇ ਆਪਣੇ ਪੰਜਾਬ ਦਾ ਆਪਣੇ ਗੁਰੂ ਘਰਾਂ ਦੇ ਇਹਨਾਂ ਨੇ ਮਾਹੌਲ ਖਰਾਬ ਕੀਤਾ ਭਈ ਆਪਣੇ ਕਿਹੜੇ ਗੁਰੂ ਸਾਹਿਬ ਨੇ ਗਿਆ ਭੀਖ ਮੰਗਣ ਲਈ ਹੁਣ ਦੱਸ ਇੱਧਰ ਹੁਣ ਸਿੱਧਾ ਹੋ ਗਿਆ ਨਾ ਤੂੰ ਸਿੱਧਾ ਹੋ ਗਿਆ ਨਾ ਆਹ ਦੇਖ ਲੋ ਸਿੱਧਾ ਦਾ ਹੋ ਗਿਆ ਹੈ ਆਓ ਜੀ ਪੈਰ ਸੇ ਆ ਕੋਈ ਗੱਲ ਨਹੀਂ ਉਹ ਵੀ ਤੈਨੂੰ ਸਿੱਧਾ ਕਰ ਦਿੰਨੇ ਆ ਘਰ ਚ ਕੌਣ ਕੌਣ ਹੈ ਤੇਰੇ ਮੈਂ ਘਰ ਪੇ ਕੋਈ ਨਹੀਂ ਹੈ ਬੱਚੇ ਹੈ ਮਸਾ ਕਿੰਨੇ ਬੱਚੇ ਨੇ ਦੋ ਕੀ ਕਰਦੇ ਨੇ ਉਹ ਉਹ ਪੜ੍ਹਦੇ ਲਿਖਦੇ ਹੈ ਕੀ ਪੜ੍ਹਦੇ ਨੇ ਕਿਹੜੀ ਕਲਾਸ ਚ ਨੇ ਤੀਸਰੀ ਮੈਂ ਪੜਤਾ ਹਾਂ ਇੱਕ ਸੱਤਵੀਂ ਅੱਛਾ ਇੱਕ ਤੀਜੀ ਜੇ ਇੱਕ ਸੱਤਵੀਂ ਜਾ ਹਾਂਜੀ ਇੱਕ ਤੀਜੀ ਜੇ ਇੱਕ ਸੱਤਵੀਂ ਚ ਓਰੇ ਪੰਜਾਬ ਚ ਕਿੰਨੇ ਟਾਈਮ ਤੋਂ ਭੀਖ ਮੰਗ ਰਹੇ ਆ ਨਾ ਨਾ ਮੈਂ ਤਾਂ ਇੱਕ ਬਾਬਾ ਮੇਰੀ ਗੱਲ ਸੁਣ ਟੂ ਕੰਮ ਕਰ ਨਹੀਂ ਸਕਦਾ ਸਮਰਥਾ ਕੰਮ ਕਰਨ ਤੋਂ ਦੇਖੋ ਮੈਨੂੰ ਕੋਈ ਕੰਮ ਮਿਲ ਜਾਏਗਾ ਮੈਂ ਕਰ ਲਊਗਾ ਫਿਰ ਜਾ ਤੂੰ ਉੱਥੇ ਜਾ ਕੇ ਆਪਣੇ ਯੂਪੀ ਚ ਕਰ ਲੈ ਕੋਈ ਕਰ ਲਊਗਾ ਮੈਂ ਅਸੀਂ ਬਬਜੀ ਕੋਈ ਬਾਤ ਫਿਰ ਪੀਕ ਕਿਉਂ ਮੰਗ ਰਿਆਂ ਤੂੰ ਜੇ ਨਹੀਂ ਕਰ ਸਕਦਾ ਕੰਮ ਦੱਸ ਦੇ ਤੈਨੂੰ ਅਸੀਂ ਆਸ਼ਰਮ ਚ ਭੇਜ ਦਿੰਨੇ ਆ ਉੱਥੇ ਤੈਨੂੰ ਰੋਟੀ ਖਾਣਾ ਪੀਣਾ ਮਿਲ ਜੂਗਾ ਹੁਣ ਤੁਸੀਂ ਪੰਜਾਬ ਦੇ ਸਿਰ ਤਾਂ ਪਾਏਗੇ ਤੁਸੀਂ ਹਨਾ ਪੰਜਾਬੀਆਂ ਦੇ ਗਾਲ ਤਾਂ ਤੁਸੀਂ ਪਾਏਗੇ ਫੇ ਤੁਹਾਨੂੰ ਅਰ ਚੰਗੀ ਤਰ੍ਹਾਂ ਹੀ ਅਸੀਂ ਸੰਭਾਲ ਲੈਨੇ ਆ ਚੱਲ ਜਾਣ ਐ ਕਿ ਮੈ ਜਾਣਾ ਹੀ ਨਹੀਂ ਦੰਦੇ ਅਸੀਂ ਇਹ ਭਲੇਖਾ ਕਿਹਾ ਸੋਚਿਆ ਤਾਂ ਨਹੀਂ ਲਟੇਗੇ ਜਦ ਤੱਕ ਤੋੜेंगे ਨਹੀਂ ਜਦ ਤੱਕ છોੜेंगे नहीं अरे ਨਾ ਬਾਬਾ ਜੀ ਐਸੀ ਕੋਈ ਦਿੱਕਤ ਨਹੀਂ ਹੈ ਬੱਚਾ ਤੂੰ ਦਾ ਆਸ਼ਰਮ ਭੇਜ ਦੰਨਿਆ ਤੈਨੂੰ ਹਾਂਜੀ ਆਸ਼ਰਮ ਭੇਜ ਦੰਨਿਆ ਆਸ਼ਰਮ ਕੋ ਹਾਂ ਆ ਆਸ਼ਰਮ ਤੇ ਭੇਜ ਦਿੰਦੇ ਨੇ ਉੱਤੇ ਤੈਨੂੰ ਰਹਿਣਾ ਖਾਣਾ ਪੀਣਾ ਫਰੀ ਹੋ ਤੇਰੇ ਪਰਿਵਾਰ ਨੂੰ ਮੈਂ ਚੱਲ ਜਾਊਂਗਾ ਮਹਾਰਾਜ ਕਿਉਂ ਚੱਲ ਜਾਏਗਾ ਹਮ ਤੁਹਾਡੀ ਨਾ ਨਾ ਹਮ ਤੁਹਾਡੀ ਮਦਦ ਕਰਨੇ ਲਈ ਆਏ ਹਾਂ ਤਾਂ ਮੈਂ ਚੱਲ ਜਾਊਂਗਾ ਗੁਰੂ ਸਾਹਿਬ ਤੁਸੀਂ ਗੁਰੂ ਸਾਹਿਬ ਦੇ ਰਸਤੇ 'ਤੇ ਬੈਠੇ ਹੋ ਨਾ ਗੁਰੂ ਸਾਹਿਬ ਨੇ ਤੁਹਾਡੀ ਸੁਣ ਲਈ ਹੈ ਤੁਹਾਡੀ ਮਦਦ ਲਈ ਭਗਤੋਂ ਨਹੀਂ ਰਹਾ ਤੁਹਾਡੀ ਮਦਦ ਲਈ ਹਮੇ ਭੇਜਿਆ ਹੈ ਅਰੇ ਤਾਂ ਮੈਂ ਭਗਤੋਂ ਰਹਾ ਹਾਂ ਪਹਿਲਾਂ ਤਾਂ ਐ ਕਰ ਆਹ ਥੈਲਾ ਨਾ ਤੇਰਾ ਇੱਥੇ ਪੈਸੇ ਕੱਢ ਲੈ ਜਿਹੜੇ ਇਕੱਠੇ ਕੀਤੇ ਨੇ सारे कट ला मैं फिर कपड़े लाऊंगा नहीं फिर सारे कट देते कुछ नहीं फटे फटे कट ला कट ला कट ला कट और कट ला कौन नहीं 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 कट ला कट ला बाबा जे फटे फटाई पकड़े हां भाई बात मारी ਆ ਹਾਂ ਬਣਾ ਰੋਣਾ ਨਾ ਨਾ ਤਰਾਇ ਕਾ ਦਾ ਵੀਰੇ ਪਤਾ ਲੱਗੇ ਆਪਣੇ ਸੰਗਤ ਨੂੰ ਅਸੀਂ ਕੋਈ ਉਹਦੇ ਬਾਅਦ ਤੇ ਥੋੜੀ ਵੀ ਸਾਡੀ ਭਵੇ ਤੁਸੀਂ ਬੱਸ ਸਾਰੀ ਸੰਗਤ ਨੂੰ ਪਤਾ ਲੱਗੇ ਇਹਨਾਂ ਦਾ ਆ ਦੇਖ ਲੋ ਆ ਆਹ ਕਹਦੇ ਬਾਅਦ ਤੇ ਰੱਖਿਆ ਮਾਰ ਚਪੇੜ ਹੋਰੇ ਤੇ ਬੰਦਾ ਦੇ ਗਿਆ ਬੰਦਾ ਦੇ ਗਿਆ ਸੀ ਤੈਨੂੰ ਵੱਡੇ ਚੌਣੇ ਮੋੜ ਨੂੰ ਉਹ ਚੀਜ਼ ਆ ਦੇਖ ਲੋ ਤੁਹਾਡੇ ਸਾਹਮਣੇ ਪਿਆ ਹੈ ਪੜਾਇਆ ਮੈਂ ਜਾਣਦੀ ਮੈਂ ਆਪਣਾ ਜਾਵਾਂ ਬਈ ਨਾ ਨਹੀਂ ਨੀਆਂ ਇਹਨਾਂ ਪਰਫेक्ट ਕੋਲ ਲੈ ਲਾਂ ਪਰੇ ਹੋ ਜਾ ਪਰੇ ਹੱਥ ਛੱਡ ਦੇ ਚਲੋ ਕੋਈ ਸ਼ਰਮ ਲਾਈਆ ਤੁਸੀਂ ਜਮਾ ਹੀ ਓਰੇ ਅਰੇ ਪੰਜਾਬ ਰਹਿ ਗਿਆ ਕਿੱਡੀ ਸਟੇਟ ਆ ਤੁਹਾਡੀ ਯੂਪੀ ਐਡਾ ਕਿ ਪੰਜਾਬ ਆ ਸਾਡਾ ਉਹ ਵੀ ਨਹੀਂ ਤੁਹ ਤੋਂ ਚਾਰ ਹੁੰਦਾ ਉਰੇ ਆ ਕਿ ਹੁਣ ਆ ਕੰਮਾਂ ਤੇ ਹੋ ਗਏ ਤੁਸੀਂ ਗੁਰੂ ਘਰਾਂ ਦੇ ਮਾਹੌਲ ਖਰਾਬ ਕਰਨਦੇ ਆ ਆ ਦੱਸੋ ਹਣਾ ਵੀ ਤੇਰਾ ਹਜੇ ਮਨ ਭਰਿਆ ਨਹੀਂ ਸੀ ਇੰਨੇ ਨਾਲ ਹਜੇ ਵੀ ਬੈਠਾ ਸੀ ਤੂੰ ਬਾਕੀ ਕਿ ਤੇਰੇ ਕੱਲ ਦੇ ਕਿੱਥੇ ਨੇ ਪੈਸੇ ਮੈਂ ਕੱਲ ਲੈਣਾ ਕੋਈ ਨਹੀਂ ਯਾਰ ਪਰਸੋਂ ਦਾ ਕਿੱਥੇ ਆ ਮੈਂ ਗਈ ਨਹੀਂ ਮੈਂ ਆਈ ਨਹੀਂ ਪੁੱਛੋ ਕਿਸੇ ਕੋਈ ਵੀ ਪੂਰੇ ਇਸ ਮੇ ਉਰੇ ਨਹੀਂ ਆਇਆ ਫਤੇਗੜ ਸਾਹਿਬ ਚਮਕੌਰ ਸਾਹਿਬ ਕਿਤੇ ਤਾਂ ਮੰਗਿਆ ਹੋਣਾ ਨਾ ਪੀ ਕਰਦੇ ਸ਼ੁਰੂ ਕੀਤੀ ਆ ਨਹੀਂ ਇੱਥੇ ਰਹਿ ਆ ਅੱਜ ਪਹਿਲਾ ਦਿਨ ਆ ਨਾਰੀਅਲ ਤਾਂ ਤੋੜਿਆ ਨਹੀਂ ਕਿਤੇ ਨਾਰੀਅਲ ਕਿਤੇ ਆਪਾਂ ਨਿਆ ਨਹੀਂ ਪਹਿਲਾ ਕੰਮ ਸ਼ੁਰੂ ਕਰਨ ਤੋਂ ਪਹਿਲਾਂ ਕਿੰਨਾ ਪਹਿਲਾ ਮਹੂਰਤ ਨਹੀਂ ਕੀਤਾ ਨਾਰੀਅਲ ਤੋੜ ਕੇ ਅੱਜ ਫਿਰ ਨਵਾਂ ਕੰਮ ਸ਼ੁਰੂ ਕੀਤਾ ਤਾਂ ਨਾ ਨਾ ਅੱਜ ਹੀ ਆਇਆ ਮੈਂ ਬਬਜੀ ਹੁਣ ਦੱਸ ਬਾਬਾ ਤੂੰ ਥਾਣੇ ਜਾਣਾ ਕਾ ਯੂਪੀ ਜਾਣਾ ਵਾਪਸ ਮੈਂ ਯੂਪੀ ਚਲਾ ਜਾਊਂ ਤਦੋਂ ਜਾਵੇਂਗਾ ਮੈਂ ਜਦ ਬੋਲਦਾ ਕਿ ਆਪੇ ਅੱਜ ਹੀ ਚਲ ਜਾਊਂਗਾ ਹੁਣੇ ਚਲ ਜਾ ਆਪਣਾ ਠੀਕ ਆ ਜੇ ਤੈਨੂੰ ਕੋਈ ਮਦਦ ਦੀ ਲੋੜ ਆਸੀ ਤੈਨੂੰ ਆਸ਼ਰਮ ਭੇਜ ਜੰਨੇ ਆ ਇੱਥੇ ਲੰਗਰ ਹੈਗਾ ਲੰਗਰ ਚ ਪਾਓ ਅੱਜ ਲਾਈਟਰ ਲੈ ਲੈ ਲੈਟਰ ਕੱਢ ਦੋ। ਲੈਟਰ ਤੋੜ ਦੋ। ਲਾਈਟਰ ਤੋੜ ਦੋ। ਉਹਨੇ ਤਾਂ ਫੇਰ ਉਹੀ ਕਰਨਾਗਾ। ਕਰੀ ਫੇਰ ਕਿਹੜਾ ਹਟ ਜਾਊਗਾ। ਕਰੀ ਜਾਂ ਜੋ ਮਰਜ਼ੀ ਕਰਨਾ ਸਾਡੇ ਸਿਰ ਤੇ ਕੀਔਰੇ ਸਾਡੇ ਨਾ ਕਰਨ ਬੱਸ। ਚੱਲ ਆ ਜਾ। ਚੱਲ ਆ ਜਾ ਤੇਰੀ ਸੇਵਾ ਪੁਆਈਏ। ਉਹ ਮਾੜੀ-ਮੋਟੀ ਤੇਰੀ ਸੁਧਾਰ ਹੋ ਜੂ ਜਿਹੜੇ ਪਾਪ ਕੀਤੇ ਨੇ ਬਖਸ਼ੇ ਜਾਣਗੇ ਤੇ ਆ ਜਾ। ਉੱਥੇ ਸੇਵਾ ਪਾ ਕੇ ਆ ਜਾ। ਚੱਲ। ਚਲ। ਲੜੀ ਲੜੀ ਬੱਸ 100 ਰੁਪਏ ਦੀ ਦਰੰਦ ਬੈਣੀ ਆਈ ਪੂਰੇ ਗਾਰੇ ਤੇ ਹਰੇਕ ਪੀਨੇ ਵਾਲੇ ਚੱਕੜੇ ਆ ਜਾਓ ਆ ਜਾਓ ਰੇਡਿੰਗ ਪਾਰ ਆ ਜਾ ਆ ਜਾ ਆ ਜਾ ਚੱਲ ਜਾ ਆਪਣੇ ਹੱਥੇ ਚ ਫੜ ਕੇ ਪਾ ਦੇ ਅਜ ਆ ਜਾਓ ਪੈਸੰਗ ਤਮਈ ਲੰਗਰ ਕਿੱਧਰ ਆਓ ਇਹਦੇ ਲਈ ਬੇਨਤੀ ਕਰਦਾ ਜੀ ਪ੍ਰਮਾਤਮਾ ਇਹਨੂੰ ਅਕਲ ਦਵੇ ਮਾੜੀ ਜੀ ਪਰ ਨਹੀਂ ਆਉਂਦੀ ਜੀ ਇਹਨਾਂ ਨੂੰ ਸਾਕੀ ਦੋ ਇਹਨਾਂ ਨੂੰ ਦੇਖ ਇਹਨਾਂ ਵਗਲ ਨਹੀਂ ਆਉਂਦੀ ਸਹੀ ਗੱਲ ਇਹਨਾਂ ਦਾ ਰੋਜ ਦੇਖਦੇ ਆਂ ਵੀਰੇ ਤੁਸੀਂ ਹਰੇਕ ਜਗ੍ਹਾ ਚੱਲਣਾ ਇਹਨਾਂ ਨੂੰ ਆਪ ਮੱਥਾ ਟੇਕ ਉੱਧਰ ਗੁਰੂ ਸਾਹਿਬ ਨੂੰ ਕਹੇ ਅੱਜ ਤੋਂ ਬਾਅਦ ਤੇਰੀ ਸੰਗਤ ਨੂੰ ਤੰਗ ਨਹੀਂ ਕਰਦਾਗਾ ਮੈਂ ਆਹੋ ਲਓ ਜੀ ਗੁਰਾਂ ਦੇ ਪ੍ਰਸ਼ਾਦਾ ਕਹੇ ਮੱਥਾ ਟੇਕ ਦੇ ਥੱਲੇ ਨੱਕ ਰਗੜਲਾ ਨੱਕ ਰਗੜ ਥੱਲੇ ਠੀਕ ਯਾਰ ਵੀ ਫਮੰਗਦੇ ਚੋਰੀ ਤੋਂ ਵੀ ਉੱਪਰ ਹੈ ਜੀ ਇਹਦਾ ਆਹ ਦੇ ਲੋ ਟੇਰ ਲੱਗਿਆ ਵਾ ਸਾਰਾ ਇਹਦਾ ਹੀ ਕੱਲ ਲੱਭਿਆ ਨਹੀਂ ਸਾਨੂੰ ਜੀ ਜਦੋਂ ਸਾਡ ਤੋਂ ਪਿੱਛੇ ਇੱਕ ਤਾਂ ਸਾਡੀ ਪਛਾਣ ਹੋ ਗਈ ਨਾ ਦੇਖ ਕੇ ਪਹਿਲੇ ਹੀ ਭੱਜ ਲੰਦੇ ਤੇ ਤੀਵੀ ਆਈ 100 ਰੁਪਏ ਰੱਖ ਕੇ 200 ਦਾ ਨੋਟ ਚੱਕ ਕੇ ਤੁਰ ਪਈ ਉਹ ਤੇ ਦੇਖ ਲਿਆ ਦੇਖ ਲੋ ਐ ਚੱਲ ਚੱਲ ਤੁਰ ਚੱਲ ਨਾ ਧੰਨਵਾਦ ਜੀ ਸੰਗਤ ਨਾਲੇ ਆ ਜੀ ਸੰਗਤ ਦੀ ਸਪੋਰਟ ਨਾਲ ਚੱਲ ਬਾਬਾ ਤੁਰ ਜਾ ਹੁਣ ਬਿਲਕੁਲ ਬੇਇਨਤੀ ਹੈ ਕਿ ਜਰੂਰ ਕਹ ਲੇ ਕੋਈ ਸੰਗਤ ਆਵਾਜ਼ ਦੇ ਇੱਧਰ ਮੁਹ ਕਰ ਲਾ ਇੱਕ ਵਾਰ ਤੈਨੂੰ ਛੱਡਤਾ ਹਾਂ ਠੀਕ ਆ ਕਿਉਂਕਿ ਸਾਡੇ ਸਿੱਧੀ ਦਿਹਾੜੇ ਚੱਲਦੇ ਨੇ ਤੇਰੇ ਤੇ ਕਾਰਵਾਈ ਕਰਨ ਦੇ ਸਾਡੇ ਕੋਲ 10 ਰਸਤੇ ਨੇ ਠੀਕ ਆ ਪਰ ਤੈਨੂੰ ਛੱਡਣ ਦਾ ਸਾਡੇ ਕੋਲ ਇੱਕੋ ਰਸਤਾ ਵੀ ਸਾਡੇ ਸਿੱਧੀ ਦਿਹਾੜੇ ਨੇ ਤੈਨੂੰ ਹੁਣ ਬਖਸ ਰਹੇ ਆ ਜਿਉਂ ਨ ਦੁਬਾਰੇ ਦਿਖ ਗਿਆ ਫਿਰ ਅਸੀਂ ਜਾਣੀਆ ਸਾਡਾ ਕੰਮ ਜਾਣੇ ਫਿਰ ਤੋਂ ਮਿੰਤਾ ਵੀ ਕਰੇਗਾ ਰੋਵੇਂਗਾ ਵੀ ਤੂੰ ਨੱਕ ਵੀ ਰਗੜੇਗਾ ਪੈਰ ਵੀ ਫੜੇਗਾ ਪਰ ਫਿਰ ਅਸੀਂ ਛੱਡਣਾ ਨਹੀਂ ਹੁਣ ਚੱਲ ਜਾ ਆਪਣੇ ਤੁਰ ਜਾਇ ਤੋ ਕਿਸੇ ਤੋਂ ਰਾਤ ਨਹੀਂ ਮੰਗਣਾ ਬੰਦਾ ਬਣ ਕੇ ਨ ਭੱਜ ਕੇ ਚੱਲ ਜਾਇ ਤੋ ਹੁਣ ਗਰਮ ਵੀ ਆ ਰਿਹਾ ਬਾਈ ਬਣਾ ਦੋ ਹੀ ਆਏ ਆਹਾਂ ਮੈਂ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ ਇਹਨਾਂ ਦਾ ਬਸਤਾਨ ਇਹ ਮਾਹੌਲ ਬਹੁਤ ਖਰਾਬ ਕੀਤਾ ਵਾ ਇਹਨਾਂ ਨੇ ਬੰਦੇ ਇਹਨਾਂ ਕਰਕੇ ਨਾ ਲੋੜਵੰਦ ਰਹਿ ਜਾਂਦੇ ਨੇ ਅਸਲੀ ਜਿਹੜੇ ਗਰਮ ਗਰਮ ਕੜੀ ਚਾਹ ਸੋ ਸੰਗਤ ਜੀ ਹੁਣ ਇਹਦੀ ਸੇਵਾ ਪੁਈਆ ਤੇ ਇੱਕ ਦੋ ਸਵਾਲਾਂ ਦੇ ਜਵਾਬ ਇੱਥੇ ਜ਼ਰੂਰ ਦੇਣੇ ਚਾਣ ਜੀ ਕੁਝ ਕ ਸੰਗਤ ਕਹਿੰਦੀ ਹੈ ਕਿ ਪੈਸੇ ਕਿਉਂ ਪਾਉਣੇ ਹੋ ਕਿਉਂਕਿ ਇਹ ਜਦੋਂ ਤੱਕ ਇਹਨਾਂ ਨੂੰ ਝਟਕਾ ਨਾ ਦਈਏ ਇਹ ਸੁਧਰਦੇ ਨਹੀਂ ਅਸੀਂ ਪਹਿਲਾਂ ਬਹੁਤ ਵਾਰ ਵਾਰਨਿੰਗ ਦੇ ਕੇ ਛੱਡ ਦਿੰਦੇ ਸੀ ਪਰ ਸਾਡੇ ਜਾਂਦੇ ਫੇਰ ਬਹਿ ਜਾਂਦੇ ਸੀ ਜਦੋਂ ਹੁਣ ਇਹ ਝਟਕਾ ਲੱਗਦਾ ਇਹਨਾਂ ਨੂੰ ਵੀ ਪੈਸੇ ਸਾਡੇ ਸਾਰੀ ਦਿਹਾੜੀ ਦੇ ਜਾਣਗੇ ਫਿਰ ਇਹ ਡਰਦੇ ਨੇ ਵੀ ਖਮੰਗਰ ਤੋਂ ਦੂਜੀ ਗੱਲ ਕੀ ਕਹਿੰਦੇ ਨੇ ਕਿ ਤੁਸੀਂ ਸੰਸਥਾਵਾਂ 'ਚ ਦਿਓ ਜਿਵੇਂ ਮਨੁੱਖਤਾ ਦੀ ਸੇਵਾ ਤਾਂ ਉੱਥੇ ਉਹ ਕੈਸ਼ ਨਹੀਂ ਲੰਦੇ ਜੀ ਤੇ ਦੂਜੀ ਗੱਲ ਜੀ ਅਸੀਂ ਇਹ ਪੈਸਾ ਜਿਹੜਾ ਸੰਗਤ ਦਾ ਇਕੱਠਾ ਕੀਤਾ ਹੁੰਦਾ ਇਹ ਆਪਣੇ ਕੋਲ ਨਹੀਂ ਰੱਖ ਸਕਦੇ ਇਸ ਕਰਕੇ ਜੋ ਲੰਗਰ ਹੋਵੇ ਗੁਰੂ ਦੀ ਕੋਲ ਕੋਵੇ ਕਾਰ ਸੇਵਾ ਵਾਲਿਆਂ ਦਾ ਪ੍ਰਬੰਧ ਹੋਵੇ ਉੱਥੇ ਪੈਸੇ ਪਾਉਨੇ ਆ ਹਾਂ ਇਹ ਅਸੀਂ ਆਪਣੇ ਵੱਲੋਂ ਸ਼ੋਰਟੀ ਦੰਨੇ ਆ ਤਸੱਲੀ ਦੰਨੇ ਆ ਕਿ ਜਿਹੜਾ ਪੈਸਾ ਗਲਤ ਜਗ੍ਹਾ ਤੇ ਨਹੀਂ ਜਾਂਦਾ ਕਿਉਂਕਿ ਗੋਲਕ ਗਿੰਨ ਦਾ ਕੀ ਪ੍ਰਬੰਧ ਆ ਉਹ ਵੀ ਅਸੀਂ ਸਾਰਾ ਪਹਿਲਾਂ ਦੇਖਿਆ ਫੇਰ ਪੈਸਾ ਉੱਥੇ ਪਾਉਣਾ ਸ਼ੁਰੂ ਕੀਤਾ ਕਾਰ ਸੇਵਾ ਦੇ ਵੀ ਵੱਡੇ ਪ੍ਰਬੰਧ ਨੇ ਸੋ ਇੱਕ ਬੇਨਤੀ ਜ਼ਰੂਰ ਆ ਜਿਹੜੇ ਆਪਣੇ ਹੀ ਪ੍ਰਬੰਧਾਂ ਨੂੰ ਬਦਨਾਮ ਕਰਨ ਲੱਗੇ ਜਾਂਦੇ ਨੇ ਲੋਕਾਂ ਦੀਆਂ ਸੁਣੀਆਂ ਸੁਣਾਈਆਂ ਗੱਲਾਂ ਦੇ ਨਾਲ ਜ਼ਰੂਰ ਪਹਿਲਾਂ ਇੱਕ ਵਾਰ ਸਮਝੋ ਸਿਸਟਮ ਨੂੰ ਵੀ ਕਿਵੇਂ ਚੱਲਦਾ ਬਣਾ ਹਨ ਦੋਖੀਆਂ ਨੇ ਤਾਂ ਕਹਿ ਦੇਣਾ ਜੀ ਐਦਾਂ ਕਰਕੇ ਗੋਲਕ ਲੁੱਟਦੇ ਨੇ ਆ ਕਰਦੇ ਨੇ ਪਰ ਜਦੋਂ ਤੱਕ ਤੁਸੀਂ ਦੇਖਦੇ ਨਹੀਂ ਆਪ ਤੁਹਾਨੂੰ ਸੱਚ ਨਹੀਂ ਪਤਾ ਲੱਗਣਾ ਅਸੀਂ ਦੇਖਿਆਗਾ ਸਾਨੂੰ ਪਤਾਗਾ ਹਾਂ ਇੱਕ